ਨਵੀਂ ਪਾਸ਼ਾਈ ਤੰਤਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਇੱਕ ਵਿਸ਼ੇਸ਼ ਗੁਰਮਤ ਸਮਾਗਮ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੇਲ ਰੋਡ ਵਿਖੇ ਕਰਵਾਇਆ ਗਿਆ ਇਸ ਸਮਾਗਮ ਸਰਗੋਦਾ ਐਜੂਕੇਸ਼ਨ ਬੋਰਡ ਦੇ ਸਿਨੇਪਰ ਦਾ ਬਰਿੰਦਰ ਸਿੰਘ ਖਾਲਸਾ ਅਤੇ ਸਕੂਲ ਪ੍ਰਧਾਨ ਗਗਨਦੀਪ ਸਿੰਘ ਦੀ ਪ੍ਰਧਾਨਗੀ ਹੇਠ ਕਰਵਾਇਆ ਗਿਆ ਜਿਸ ਵਿੱਚ ਸਰਗੋਦਾ ਸਕੂਲ ਦੇ ਚਾਰੋਂ ਸਕੂਲਾਂ ਦੇ ਅਧਿਆਪਕਾਂ ਸਮੂਹ ਸਟਾਫ ਅਤੇ ਵਿਦਿਆਰਥੀਆਂ ਨੇ ਹਿੱਸਾ ਲਿਆ ਗੁਰਮਤ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਉਤੇ ਬੀਬੀ ਜਸਪ੍ਰੀਤ ਕੋਰ ਵੱਲੋਂ ਸ਼ਬਦ ਕੀਰਤਨ ਦੇ ਨਾਲ ਸੰਗਤਾਂ ਨੂੰ ਨੇਹਾਲ ਕੀਤਾ ਗਿਆ ਇਸ ਮੌਕੇ ਉੱਤੇ ਵਿਦਿਆਰਥੀਆਂ ਵੱਲੋਂ ਸੁਖਮਣੀ ਸਾਹਿਬ ਜੀ ਦੇ ਪਾਠ ਜਪਜੀ ਸਾਹਿਬ ਦੇ ਪਾਠ ਜੋ ਪੰਜਾਬ ਦੇ ਪਾਠ ਸ਼ਲੋਕ ਮਹਿਲਾ ਨੋਵੇਂ ਦੇ ਸ਼ਲੋਕ ਅਤੇ ਬੱਚਿਆਂ ਵੱਲੋਂ ਸ਼ਬਦ ਕੀਰਤਨ ਭਾਸ਼ਣ ਮੁਕਾਬਲੇ ਤੇ ਕਵਿਤਾਵਾਂ ਆਦਿ ਕਰਵਾਏ ਗਏ ਇਸ ਮੌਕੇ ਉੱਤੇ ਸਕੂਲ ਦੇ ਪ੍ਰਧਾਨ ਗਗਨਦੀਪ ਸਿੰਘ ਨੇ ਕੀ ਕਿਹਾ ਸੁਣਦੇ ਨੋਵੇਂ ਪਾਸ਼ਾ ਸਹਿਬ ਸ੍ਰੀ ਗੁਰਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਗੁਰਪੁਰਬ ਅੱਜ ਸਰਗੋਦਾ ਕੋ-ਐਜੂਕੇਸ਼ਨ ਸਕੂਲ ਵੱਲੋਂ ਗੁਰਦੁਆਰਾ ਸ੍ਰੀ ਗੁਰਤੇਗ ਬਹਾਦਰ ਸਾਹਿਬ ਵਿਖੇ ਮਨਾਇਆ ਗਿਆ ਜਿਸ ਦੇ ਵਿੱਚ ਬੱਚਿਆਂ ਨੇ ਬਹੁਤ ਉਸ਼ਾਤ ਨਾਲ ਗੁਰਬਾਣੀ ਦਾ ਕੀਰਤਨ ਗਾਇਨ ਕੀਤਾ ਔਰ ਮੈਂ ਸਮੁੱਚੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ ਜੋ ਅੱਜ ਦੀ ਸਮਾਜਿਕ ਵਿੱਦਿਆ ਦੇ ਨਾਲ-ਨਾਲ ਬੱਚਿਆਂ ਨੂੰ ਰੱਬ ਨਾਲ ਵੀ ਜੋੜ ਰਹੇ ਨੇ ਪ੍ਰਮਾਤਮਾ ਨਾਲ ਜੋੜ ਰਹੇ ਨੇ ਇਹ ਬਹੁਤ ਵਧੀਆ ਉਪਰਾਲਾ ਹੈ ਪਿਛਲੇ ਦਿਨੀ ਗੁਰਦੁਆਰਾ ਸ੍ਰੀ ਦੁਖਨਵਾਰਨ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਨਿਕਲਿਆ ਸੀ ਉਸ ਵਿੱਚ ਇਸ ਸਕੂਲ ਵੱਲੋਂ ਮੈਨੇਜਮੈਂਟ ਮੰਡਲ ਸਮੁੱਚੇ ਪ੍ਰਬੰਧਕਾਂ ਦੇ ਨਾਲ ਮਿਲ ਕੇ ਉਸ ਨਗਰ ਦੇ ਬੱਚਿਆਂ ਨੇ ਸ਼ਮੂਲੀਅਤ ਕੀਤੀ ਮੈਂ ਗੁਰਦਰਾ ਸਾਹਿਬ ਦੀ ਦੁਖਨਵਾਰਨ ਸਾਹਿਬ ਲੋ ਇਸ ਪ੍ਰਬੰਧਕ ਕਮੇਟੀ ਦਾ ਸਮੁੱਚੇ ਟੀਚਰ ਸਰਬਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਸੱਚੇ ਪਾਤਸ਼ਾਹ ਜਿੱਥੇ ਇਹ ਸੰਸਾਰ ਦੀ ਵਿੱਦਿਆ ਨਾਲ ਬੱਚਿਆਂ ਨੂੰ ਜੋੜ ਰਹੇ ਨੇ ਉੱਥੇ ਪ੍ਰਮਾਤਮਾ ਨਾਲ ਜੋੜਨ ਦਾ ਜੋ ਉਪਰਾਲਾ ਕਰਦੇ ਇਹ ਸੱਚੇ ਪਾਸ਼ਾ ਇਹਨਾਂ ਦੇ ਮਿਹਰ ਭਰਿਆ ਯਤਨ ਰੱਖ ਕੇ ਇਸ ਸਕੂਲ ਨੂੰ ਜਿੱਥੇ ਦੇਰੋਕਤਾ ਦੁਦਨ ਦੁਗਣੀ ਰਾਤ ਚੋਗਣੀ ਤਰੱਕੀ ਬਖਸ਼ਣ ਉਥੇ ਇਹਨਾਂ ਪ੍ਰਬੰਧਕਾਂ ਨੂੰ ਵੀ ਸੱਚੇ ਪਾਤਸ਼ਾਹ ਮੀਰ ਪਰ ਯਾਤਰਾ ਕੇ ਆਪਣੀ ਸੇਵਾਵਾ ਕਰਾਉਂਦੇ ਰਹਿਣ ਮੈਂ ਸਮੁੱਚੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਬਹੁਤ ਸਤਿਕਾਰਯੋਗ ਅੱਜ ਦਾ ਲਿਹਾੜਾ 시ਦੀ ਗੁਰਪੁਰ ਸਾਹਿਬ 시ਦੀਪੁਰ ਤੇ ਇੱਕ ਬਾਦਰ ਮਹਾਰਾਜ ਦੇ 시ਦੀਪੁਰ ਉਤੇ ਗੁਰਦੁਆਰਾ ਗੁਰਤੇਗ ਬਾਦਰ ਤੇ ਸੁਭੋਦਾ ਖਾਲਸਾ ਐਜੂਕੇਸ਼ਨ ਬੋਰਡ ਅਤੇ ਉਹਨਾਂ ਦੀ ਪ੍ਰਬੰਧਕ ਕਮੇਟੀ ਨੇ ਨਾਲ ਮਿਲ ਕੇ ਜਿਹੜੇ ਸੰਗਤਾਂ ਨੇ ਸਾਡੇ ਪ੍ਰਿੰਸੀਪਲ ਸਾਬਾਨਾ ਨੇ ਤੇ ਸਾਡੇ ਬੱਚਿਆਂ ਨੇ ਰਲ ਕੇ ਗੁਰਪੁਰਬ ਮਨਾਇਆ ਅਸੀਂ ਤਹਿ ਦਿਲੋਂ ਧੰਨਵਾਦੀ ਆ ਇਹ ਟੀਵੀ ਵਾਲਿਆਂ ਦਾ ਸਾਰੇ মিডিਆ ਇੰਚਾਰਜਾਂ ਦਾ ਸਾਰਿਆਂ ਦਾ ਅਤੇ ਸਕੂਲ ਵਾਲਿਆਂ ਦਾ ਤੇ ਸਹਿ ਸ੍ਰੀ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਜੋ ਜਿਹੜੇ ਸਾਡੇ ਚੇਚੇ ਤੌਰ ਤੇ ਸਾਡੇ ਬਿੰਕਲ ਜੀ ਆਏ ਨੇ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਅਤੇ ਹੋਰ ਵੀ ਸੁਲਿੰਦਰ ਜੀ ਤੇ ਇੰਟੂ ਜੀ ਤੇ ਸਾਡੇ ਪ੍ਰਧਾਨ ਸਾਹਿਬ ਸਰਦਾਰ ਗਗਨਦੀਪ ਸਿੰਘ ਜੀ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਆ ਤੇ ਸਮੂਹ ਸਟਾਫ ਦਾ ਵੀ ਬੜਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਰਲ ਮਿਲ ਕੇ ਸਾਰਿਆਂ ਨੂੰ ਗੁਰੂ ਘਰ ਦੇ ਵਿੱਚ ਲੰਗਰ ਅਤੇ ਸਿੱਖਿਆ ਅਤੇ ਗੁਰੂ ਘਰ ਦੇ ਬੱਚਿਆਂ ਨੇ ਗਾਇਨ ਕੀਤਾ ਸੀ ਉਹਨਾਂ ਦਾ ਵੀ ਧੰਨਵਾਦ ਸਾਰੀ ਕੌਮ ਸਿੱਖ ਕੌਮ ਦਾ ਵੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗ੍ਰੀਟਿੰਗਸ ਵਾਹਿਗੁਰੂ ਜੀ ਕੀ ਫਤਿਹ ਦਾਸ ਰਮਨਦੀਪ ਸਿੰਘ ਕੋਰਸਪੋਨਡੈਂਟ ਸਰੋਤਾ ਖਾਲਸਾ ਐਜੂਕੇਸ਼ਨ ਬੋਰਡ ਅੱਜ ਦੇ ਸਾਹਿਬ ਜੀ ਹਰ ਇੱਕ ਵਾਰ ਦੱਸਿਆ ਜੀ ਨਵੇਂ ਪਾਸ਼ਾ ਦੀ ਜਿਹੜਾ ਸਦੀਪੁਰ ਬਣਾਇਆ ਨਾਇਆ ਗਿਆ ਹੈ ਜੀ ਸਾਰੇ ਸਕੂਲ ਦੇ ਪ੍ਰਿੰਸੀਪਲ ਬੱਚੇ ਤੇ ਸਾਰੀ ਮੈਨੇਜਮੈਂਟ ਵੱਲੋਂ ਬਹੁਤ ਹੀ ਸਲਾਗਾ ਯੋਗ ਕਦਮ ਚੱਕਿਆ ਗਿਆ ਜੀ ਜੋ ਪੜ੍ਹਾਈ ਦੇ ਨਾਲ-ਨਾਲ ਬੱਚਿਆਂ ਨੂੰ ਗੁਰੂ ਸ਼ਬਦ ਨਾਲ ਵੀ ਜੋੜਿਆ ਗਿਆ ਹੈ ਇਸ ਦਾਸਤਾ ਇਹ ਬੇਨਤੀ ਕਰਦਾ ਮਹਾਰਾਜ ਸੱਚੇ ਪਾਤਸ਼ਾਹ ਨੂੰ ਵੀ ਐਸੀ ਤਰ੍ਹਾਂ ਵੱਦ ਤੋਂ ਵੱਦ ਗੁਰੂ ਘਰ ਦੇ ਪ੍ਰੋਗਰਾਮ ਜਿੱਥੇ ਗੁਰੂ ਸ਼ਬਦ ਨਾਲ ਜੋੜਿਆ ਜਾਵੇ ਉਹ ਇਹੋ ਜਿਹੇ ਵੱਦ ਤੋਂ ਵੱਦ ਪ੍ਰੋਗਰਾਮ ਕੀਤੇ ਜਾਣੇ ਚਾਹੀਦੇ ਜਿਵੇਂ ਵਾਹਿਗੁਰੂ ਜੀ ਦੇ ਖਾਲਸਾ ਵਾਹਿਗੁਰੂ ਜੀ ਦੇ ਖਾਲਸਾ